ਲੋਕਾਂ ਨੂੰ ਹਸਾਉਣ ਵਾਲਾ magar mithi ਦਾ ਹੋਇਆ ਦੇਹਾਂਤ। ਪਰ ਹਜੇ ਵੀ ਇਸ ਗੱਲ ਦਾ ਯਕੀਨ ਨਹੀਂ ਹੋ ਰਿਹਾ ਕਿ ਐਡਾ ਖੁਸ਼ ਦਿਲ ਬੰਦਾ ਇਸ ਜਹਾਨ ਤੋਂ ਕਿਸ ਤਰ੍ਹਾਂ ਤੁਰ ਗਿਆ। ਮੱਘਰ ਮਿੱਠੀ ਭਿਆਨਕ ਬਿਮਾਰੀ ਦਾ ਕਰ ਰਿਹਾ ਸੀ ਸਾਹਮਣਾ, ਆਖਿਰ ਜ਼ਿੰਦਗੀ ਦੀ ਜੰਗ ਉਹ ਹਾਰ ਗਏ। ਦੋਸਤੋ, magar mithi ਅਕਸਰ ਹੀ ਲੋਕਾਂ ਦੇ ਵਿਆਹਾਂ ਵਿੱਚ ਜਾ ਕੇ ਆਪਣਾ ਟੈਲੈਂਟ ਦਿਖਾਉਂਦੇ ਸਨ, ਜਿਨ੍ਹਾਂ ਨੂੰ ਕਿ ਬੋਲੀਆਂ ਦਾ ਬਾਦਸ਼ਾਹ ਮੰਨਿਆ ਜਾਂਦਾ ਸੀ। ਬਿਮਾਰੀ ਦੇ ਨਾਂ ਤੇ ਕਦੇ ਵੀ ਨਹੀਂ ਲਈ ਸੀ ਲੋਕਾਂ ਦੀ ਹਮਦਰਦੀ। ਦਿਲ 'ਚ ਦਰਦ, ਚਿਹਰੇ ਤੇ ਮੁਸਕਾਨ ਲੈ ਕੇ ਤੁਰਦਾ ਸੀ magar mithi. Magar mithi ਦਾ ਭੋਗ 19 ਤਰੀਕ ਦਿਨ ਸ਼ਨੀਵਾਰ ਨੂੰ ਪੈ ਗਿਆ ਸੀ। ਤੁਸੀਂ ਵੀ ਦੋਸਤੋ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ ਅਤੇ ਅਰਦਾਸ ਕਰਿਓ ਜੇ ਕਿ ਵਿਛੜੀ ਰੂਹ ਨੂੰ ਪ੍ਰਮਾਤਮਾ ਚਰਨਾਂ ਦੇ ਵਿੱਚ ਨਿਵਾਸ ਦੇਵੇ ਅਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਦੇਵੇ। ਮੱਘਰ ਸਿੰਘ ਮਿੱਠੀ ਦੇ ਤਿੰਨ ਬੱਚੇ ਸਨ, ਜਿਨ੍ਹਾਂ ਚੋਂ ਕਿ ਦੋ ਕੁੜੀਆਂ ਇੱਕ ਮੁੰਡਾ ਸੀ। ਪਿੰਡ ਘਰਾਚੋਂ ਸੰਗਰੂਰ ਜ਼ਿਲ੍ਹੇ ਵਿੱਚ ਰਹਿਣ ਵਾਲਾ ਸੀ magar mithi. ਵਾਹਿਗੁਰੂ ਜੀ ਮਿਹਰ ਕਰਿਓ ਜੇ ਪਰਿਵਾਰ ਤੇ।